ਰੈਡੀ ਹੋ? ਧਿਆਨ ਮੇਰੇ ਤੇ, ਠੀਕ ਹੈ? ਪਿੱਛੇ ਨੂੰ ਦੌੜੋਗੇ, ਵਜਨ ਪਿੱਛੇ ਨੂੰ ਹੋਊਗਾ, ਠੀਕ ਹੈ? ਇੱਕ ਦੂਜੇ ਪਿੱਛੇ ਨਹੀਂ ਵੜਨਾ।
ਫੌਜੀ ਸਾਹਿਬ, ਆਪਾਂ ਕਿਹੜੇ ਗਰਾਊਂਡ 'ਚ ਖੜੇ ਹਾਂ? ਇਹ ਜਿਹੜਾ ਗਰਾਊਂਡ ਹੈ, ਇਹ ਕਿੱਥੇ ਦਾ ਗਰਾਊਂਡ ਹੈ?
ਵੀਰ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਸਾਡੀ ਨਗਰ ਪੰਚਾਇਤ ਵੱਲੋਂ ਔਰ ਪਿੰਡ ਵਾਸੀਆਂ ਵੱਲੋਂ ਵੀ ਜਿਹੜਾ ਤੁਸੀਂ ਮਤਲਬ ਸਾਡੀ ਇੱਥੇ ਟਾਈਮ ਚੋਂ ਸਮੇਂ ਚੋਂ ਟਾਈਮ ਕੱਢ ਕੇ ਸਾਡੀ ਇੰਟਰਵਿਊ ਲੈਣ ਵਾਸਤੇ ਆਏ ਹੋ। ਅਸੀਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਸਾਰੇ ਲੋਕਾਂ ਦਾ ਇਸ ਵੀਡੀਓ ਦੇ ਰਾਹੀਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਨੂੰ ਲੋਕ ਸਪੋਰਟ ਕਰਦੇ ਨੇ। ਔਰ ਅਸੀਂ ਇਹ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਵੀਡੀਓ ਹੈਗੀ, ਜਿੱਥੇ ਜਿੱਥੇ ਵੀ ਮੇਰੀ ਭੈਣ, ਮੇਰੀ ਮਾਂ, ਮੇਰਾ ਭਰਾ, ਸਾਡੇ ਬਜ਼ੁਰਗ ਦੇਖ ਰਹੇ ਨੇ, ਜੇ ਸਾਡੀ ਇਹ ਵੀਡੀਓ ਜਾਂ ਸਾਡਾ ਇਹ ਜਿਹੜਾ ਸਾਡੀ ਪੰਚਾਇਤ ਦਾ, ਸਾਡੇ ਜਗਤਾਰ ਸਿੰਘ ਸਰਪੰਚ, ਪੂਰੇ ਪਿੰਡ ਦਾ, ਨਗਰ ਨਿਵਾਸੀਆਂ ਦਾ ਉਪਰਾਲਾ ਵਧੀਆ ਲੱਗਦਾ ਹੈਗਾ, ਤਾਂ ਅਸੀਂ ਇਹ ਚਾਹੁੰਦੇ ਹਾਂ ਵੀ ਯਾਰ ਅਸੀਂ ਗੰਦੀਆਂ ਮੰਦੀਆਂ ਰੀਲਾਂ ਦਾ ਬਹੁਤ ਲਾਈਕ ਕਰ ਦਿੰਦੇ ਆ ਔਰ ਅਸੀਂ ਆਹ ਚੀਜ਼ਾਂ ਜਿਹੜੀਆਂ ਲਾਈਕ ਨਹੀਂ ਕਰਦੇ। ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਭਰਾਵੋ, ਇਹਨਾਂ ਚੀਜ਼ਾਂ ਨੂੰ ਜਿਹੜਾ ਪ੍ਰਮੋਟ ਕਰੋ ਔਰ ਇਸ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਲਓ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਅੱਜ ਖੜੇ ਆਂਗੇ ਪਿੰਡ ਛਾਜਲਾ, ਜ਼ਿਲ੍ਹਾ ਸੰਗਰੂਰ, ਜੋ ਸੁਨਾਮ ਤੋਂ ਤਕਰੀਬਨ ਤੇਰਾਂ ਕਿਲੋਮੀਟਰ ਦੂਰ ਹੈਗਾ। ਅਸੀਂ ਉਸ ਪਿੰਡ ਦੇ ਗਰਾਊਂਡ ਦੇ ਵਿੱਚ ਖੜੇ ਆਂਗੇ ਔਰ ਅਸੀਂ ਜਿਵੇਂ ਸਾਡਾ ਬਾਈ ਧੰਨਾ ਹੋ ਗਿਆ ਕਬੱਡੀ ਪਲੇਅਰ, ਬਾਈ ਸੁਖਵਿੰਦਰ ਹੋ ਗਿਆ ਔਰ ਪਿੰਡ ਦੀ ਨਗਰ ਪੰਚਾਇਤ ਔਰ ਸਾਡੇ ਹੋਰ ਵੀ ਜਿਹੜੇ ਇੱਥੇ ਸੀਨੀਅਰ ਪਲੇਅਰ ਨੇ, ਉਹ ਸਾਰੇ ਸਾਡੀ ਹੈਲਪ ਕਰਦੇ ਨੇ। ਦੇਖੋ, ਅਸੀਂ ਸਾਡਾ ਮੁੱਦਾ ਇਹ ਸੀਗਾ ਵੀ ਅਸੀਂ ਪੈਨਸ਼ਨ ਆ ਕੇ ਫੌਜ ਦੇ ਵਿੱਚੋਂ ਵੀ ਇਹਨਾਂ ਬੱਚਿਆਂ ਨੂੰ ਯਾਰ, ਜਿਹੜੇ ਬੱਚੇ ਰਾਹ ਤੋਂ ਭਟਕੇ ਫਿਰਦੇ, ਗਲਤ ਰਸਤੇ ਤੇ ਤੁਰੇ ਫਿਰਦੇ ਨੇ, ਚਿੱਟੇ ਦੀ ਦਲਦਲ ਦੇ ਵਿੱਚ ਫਸੇ ਪਏ ਨੇ ਜਾਂ ਕੂਲਿਪਾਂ, ਜਰਦਾ, ਹੋਰ ਵੀ ਕਿਹੜੇ ਕਿਹੜੇ ਨਸ਼ੇ ਨੇ, ਉਹ ਨਸ਼ੇ ਜਿਹੜੇ ਖਾਂਦੇ ਨੇ ਸਾਡੇ ਨੌਜਵਾਨ ਜਵਾਨੀ ਨੂੰ ਖਤਮ ਕਰ ਕਰੀ ਜਾ ਰਹੇ ਨੇ। ਚਿੱਟੇ ਦੇ ਟੀਕੇ ਲਾ ਕੇ ਮਰਨਾ ਯਾਰ ਦੇਖੋ ਕੋਈ ਵੱਡੀ ਬਹਾਦਰੀ ਨਹੀਂ ਹੈਗੀ ਹਨਾ, ਵੀ ਅਸੀਂ ਚਿੱਟੇ ਦਾ ਇੱਕ ਨਾਰਮਲ ਟੀਕਾ, ਨਾਰਮਲ ਨਸ਼ਾ ਕਰਕੇ ਅਸੀਂ ਜਿਹੜਾ ਮੌਤ ਨੂੰ ਜਿਹੜਾ ਅਸੀਂ ਗਲ ਲਾ ਲੈਂਦੇ ਆਂਗੇ। ਭਰਾਵੋ, ਇਹ ਜ਼ਿੰਦਗੀ ਜਿਹੜੀ ਰੋਜ਼-ਰੋਜ਼ ਨਹੀਂ ਮਿਲਦੀ। ਇਸ ਕਰਕੇ ਸਾਡਾ ਅਸੀਂ ਇਹ ਬੀੜਾ ਚੁੱਕਿਆ ਸੀਗਾ ਵੀ ਅਸੀਂ ਇਸ ਨਸ਼ੇ ਨੂੰ ਜਿਹੜਾ ਇੱਕ ਸੱਤਵਾਂ ਦਰਿਆ ਕਹਿੰਦੇ ਹੁੰਦੇ ਨੇ ਵਗ ਰਿਹਾ ਹੈਗਾ ਸਾਡੇ ਪੰਜਾਬ ਦੇ ਵਿੱਚ, ਜਿਹੜੀ ਸਾਡੀ ਜਵਾਨੀ ਲੁੱਟੀ ਪੁੱਟੀ ਜਾ ਰਿਹਾ ਪੂਰਾ ਚਿੱਟੇ ਨਾਲ, ਦਿਨ ਬਰ ਦਿਨ ਸਾਡੇ ਨੌਜਵਾਨ ਮਰੀ ਜਾ ਰਹੇ ਨੇ ਨੌਜਵਾਨ। ਔਰ ਜਿਹੜੀਆਂ ਉਹ ਮਾਵਾਂ ਦੇ ਪੁੱਤ ਨੇ ਯਾਰ, ਅਸੀਂ ਮੈਂ ਖੁਦ ਵੀਡੀਓ ਦੇਖਦਾ ਜਦੋਂ ਕੋਈ ਬੱਚਾ, ਕੋਈ ਸਾਡਾ ਨੌਜਵਾਨ ਚਿੱਟੇ ਨਾਲ ਮਰਦਾ ਟੀਕਾ ਲਾ ਕੇ, ਤਾਂ ਭਰਾਵੋ ਮੇਰਾ ਰੋਣ ਨਿਕਲ ਆਉਂਦਾ। ਮੈਂ ਬਾਈ ਰੋ ਪੈਂਦਾ, ਇਹ ਹਕੀਕਤ ਹੈ। ਮੇਰੇ ਉੱਥੇ ਹੰਝੂ ਆਉਣ ਲੱਗ ਜਾਂਦੇ ਨੇ ਵੀ ਯਾਰ ਉਹ ਮਾਂ ਬਾਪ ਨੂੰ ਪੁੱਛ ਕੇ ਦੇਖੋ ਜਿਹਨੇ ਪੁੱਤ ਐਡਾ ਜਵਾਨ ਕੀਤਾ ਸੀਗਾ। ਪੁੱਤ ਪਾਲਣੇ ਕੋਈ ਸੌਖੀ ਗੱਲ ਨਹੀਂ ਹੈਗੀ ਭਰਾਵੋ। ਔਰ ਪੁੱਤ ਪਾਲ ਕੇ ਉਹ ਮਾਂ ਨੂੰ ਪੁੱਛੋ ਵੀ ਉਹ ਇੱਕ ਥੋੜੇ ਮਿੰਟਾਂ ਦੇ ਵਿੱਚ ਚਿੱਟੇ ਦਾ ਟੀਕਾ ਲਾ ਕੇ ਜਿਹੜਾ ਉਹ ਆਪਦੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲੈਂਦਾ। ਸੋ ਅਸੀਂ ਇਹਨਾਂ ਬੱਚਿਆਂ ਨੂੰ ਇਸ ਦਲਦਲ ਦੇ ਵਿੱਚੋਂ ਕੱਢ ਕੇ ਅਸੀਂ ਇੰਨਾ ਦਮ ਰੱਖਦੇ ਹਾਂ ਵੀ ਅਸੀਂ ਵੀ ਦੇਖਦੇ ਹਾਂ ਵੀ ਜਿਹੜਾ ਚਿੱਟਾ ਹੈਗਾ, ਇਹ ਜਿਹੜਾ ਨਸ਼ਾ ਹੈਗਾ ਜਿਹੜਾ ਚੱਲ ਰਿਹਾ ਪੰਜਾਬ ਦੇ ਵਿੱਚ, ਵੀ ਇਹ ਭਾਰੀ ਪੈਂਦਾ ਹੈਗਾ ਜਾਂ ਸਾਡੀ ਜਿਹੜੀ ਮਿਹਨਤ, ਜਿਹੜੀਆਂ ਅਸੀਂ ਐਕਸਰਸਾਈਜ਼ਾਂ ਕਰਾਉਣੇ ਆ, ਜਿਹੜੀ ਅਸੀਂ ਫੌਜ ਦੇ ਵਿੱਚ ਇੰਨਾ ਐਕਸਪੀਰੀਅੰਸ ਲੈ ਕੇ ਆਏ ਸਤਾਰਾਂ ਸਤਾਰਾਂ ਸਾਲਾਂ ਦਾ, ਵੀਹ ਵੀਹ ਸਾਲਾਂ ਦਾ, ਅਸੀਂ ਚਾਹੁੰਦੇ ਆ ਵੀ ਯਾਰ ਸਾਡੇ ਕੋਲੇ ਹੁਨਰ ਹੈਗਾ, ਅਸੀਂ ਕਿਉਂ ਨਾ ਬੱਚਿਆਂ ਨੂੰ ਦੱਸੀਏ। ਦੇਖੋ ਇਹ ਬੱਚੇ ਹਜੇ ਅਣਜਾਣ ਨੇ, ਇਹਨਾਂ ਬੱਚਿਆਂ ਨੂੰ ਹਜੇ ਇਹ ਚੀਜ਼ਾਂ ਦਾ ਕੁਝ ਨਹੀਂ ਪਤਾ ਹੈਗਾ। ਔਰ ਜੇ ਇਹ ਗਲਤ ਰਸਤਿਆਂ ਤੇ ਤੁਰਨਗੇ ਤਾਂ ਇਹ ਚਿੱਟੇ ਦੀ ਦਲਦਲ ਦੇ ਵਿੱਚ ਫਸਣਗੇ। ਭਰਾਵੋ ਤੁਸੀਂ ਸੋਚ ਸਕਦੇ ਹੋ ਵੀ ਜਿਹੜਾ ਇੱਕ ਸਾਨੂੰ ਨੀਂਦ ਦਾ ਵੀ ਨਸ਼ਾ ਹੁੰਦਾ ਹੈ, ਇੱਕ ਰੋਟੀ ਦਾ ਵੀ ਨਸ਼ਾ ਹੁੰਦਾ ਹੈ, ਔਰ ਜਿਹੜਾ ਨਸ਼ਾ ਸਾਨੂੰ ਜਰਦਾ, ਤੰਬਾਕੂ, ਕੋਲੇ, ਚਿੱਟਾ, ਇਹ ਵੀ ਨਸ਼ਾ ਇੱਕ। ਤਾਂ ਅਸੀਂ ਇਹ ਸੋਚਦੇ ਹਾਂ, ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਇਹ ਨਸ਼ਾ ਛੱਡ ਕੇ ਤਾਂ ਗਰਾਊਂਡ ਦਾ ਨਸ਼ਾ ਕੀਤਾ ਜਾਵੇ ਔਰ ਗਰਾਊਂਡ ਨਾਲ ਜਿਹੜਾ ਇਸ਼ਕ ਕੀਤਾ ਜਾਵੇ, ਤਾਂ ਕਿ ਜਿਹੜੀ ਜ਼ਿੰਦਗੀ ਹੈ ਸਾਡੀ, ਜਿਹੜੀ ਸਾਡੀ ਜਵਾਨੀ ਹੈ, ਉਹ ਬਚ ਸਕੇ।
ਫੌਜੀ ਸਾਹਿਬ, ਤੁਹਾਡਾ ਮਤਲਬ ਇਹ ਕਿਵੇਂ ਤੁਹਾਡੇ ਧਿਆਨ ਚ ਆਇਆ ਵੀ ਆਪਾਂ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਤਿਆਰੀ ਕਰਾਈ ਜਾਵੇ? ਕਿਸ ਤਰ੍ਹਾਂ ਸੋਚਿਆ ਧਿਆਨ ਦੇ ਵਿੱਚ ਇਹ ਗੱਲ ਆਈ?
ਵੀਰ ਜੀ ਮੈਂ ਦੱਸਣਾ ਚਾਹਣਾ ਵੀ ਕਿਉਂਕਿ ਇਹ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਪਤਾ ਹੈ, ਆ ਮੇਰਾ ਵੀਰ ਕੁਲਦੀਪ ਫੌਜੀ ਖੜਾ ਹੈ, ਇਹਨੇ ਵੀ ਪੈਨਸ਼ਨ ਆਉਣਾ ਥੋੜੇ ਮਹੀਨਿਆਂ ਤੱਕ। ਅਸੀਂ ਇਕੱਠੇ ਭਰਤੀਆਂ ਦੇਖਦੇ ਹੁੰਦੇ ਸੀਗੇ। ਮੈਂ ਬਹੁਤ ਗਰੀਬੀ ਦੇ ਵਿੱਚੋਂ ਉੱਠ ਕੇ ਗਿਆ ਬਾਈ, ਇੱਕ ਕਮਰੇ ਤੋਂ ਉੱਠ ਕੇ ਅੱਜ ਕੋਠੀਆਂ ਤੱਕ, ਸਾਈਕਲਾਂ ਤੋਂ ਉੱਠ ਕੇ ਗੱਡੀਆਂ ਤੱਕ ਸਾਨੂੰ ਅਸੀਂ ਮਿਹਨਤ ਕੀਤੀ ਹੈ। ਉਹ ਮੇਰੇ ਪਿੰਡ ਵਾਸੀਆਂ ਨੂੰ ਪਤਾ ਹੈ ਜਾਂ ਮੈਨੂੰ ਪਤਾ ਹੈ ਵੀ ਮੈਂ ਕਿੰਨੀ ਕੁ ਮਿਹਨਤ ਕੀਤੀ ਹੈ। ਨੌਕਰੀ ਬਈ ਇੱਕ ਤਾਂ ਕਹਿੰਦੇ ਹੁੰਦੇ ਨੇ ਵੀ ਸੌਖੀ ਮਿਲ ਜੇ, ਮੈਂ ਪ੍ਰਮਾਤਮਾ ਤੋਂ ਖੋਹ ਕੇ ਨੌਕਰੀ ਲਈ ਹੋਈ ਹੈ ਵੀ ਪ੍ਰਮਾਤਮਾ ਮੈਂ ਕਾਬਲ ਹਾਂ, ਮੇਰੇ 'ਚ ਦਮ ਹੈਗਾ ਨੌਕਰੀ ਕਰਨ ਦਾ, ਮੈਂ ਭਰਤੀ ਹੋ ਕੇ ਦਿਖਾਵਾਂਗਾ। ਬਾਈ ਮੈਂ ਖੋਹ ਕੇ ਨੌਕਰੀ ਲਈ ਹੋਈ ਹੈ। ਇਸ ਕਰਕੇ ਮੈਂ ਪਹਿਲੇ ਦਿਨੋਂ ਇਹ ਸੋਚਦਾ ਹੁੰਦਾ ਸੀਗਾ ਵੀ ਯਾਰ ਮੈਂ ਪੈਨਸ਼ਨ ਜਾ ਕੇ ਵੀ ਮੈਂ ਬੱਚਿਆਂ ਨੂੰ ਜਿਹੜਾ ਮੇਰੇ ਕੋਲੇ ਹੁਨਰ ਹੈਗਾ ਸਤਾਰਾਂ ਸਾਲਾਂ ਦਾ, ਮੈਂ ਇਹਨਾਂ ਬੱਚਿਆਂ ਨੂੰ ਬਚਾਉਣਾ ਹੈਗਾ, ਇਹ ਦਲਦਲ ਦੇ ਵਿੱਚੋਂ ਕੱਢਣਾ ਹੈਗਾ, ਇਹਨਾਂ ਨੂੰ ਸਿੱਧੇ ਰਾਹ ਤੇ ਲਿਆਉਣਾ ਹੈਗਾ। ਔਰ ਜਿਹੜੇ ਬੱਚੇ ਸਾਡੇ ਮੋਬਾਈਲਾਂ ਦੇ ਉੱਤੇ ਬੈਠੇ ਨੇ, ਲੇਜ਼ ਕੁਰਕੁਰੇ ਖਾ ਕੇ ਜਿਹੜੇ ਆਪਦੀ ਸਿਹਤ ਨੂੰ ਖਰਾਬ ਕਰ ਜਿਹੜੇ ਕਰੀ ਜਾਂਦੇ ਨੇ, ਅਸੀਂ ਉਹਨਾਂ ਨੂੰ ਗਰਾਊਂਡ ਦੇ ਵਿੱਚ ਕਿਉਂ ਨਾ ਤੇਲ ਤੋਂ ਰਹਿਤ ਜਿਹੜੀ ਔਰ ਵਧੀਆ ਅਸੀਂ ਇਹਨਾਂ ਨੂੰ ਖੁਰਾਕ ਦਈਏ। ਉਹ ਬਾਈ ਅਸੀਂ ਇਹਨਾਂ ਨੂੰ ਸਾਰੇ ਹਫਤੇ ਦੀ ਖੁਰਾਕ ਹੈ ਜਿਹੜੀ ਉਹ ਮੀਨੂ ਅਸੀਂ ਬਣਾ ਰੱਖਿਆ ਹੈਗਾ, ਉਹ ਇਹਨਾਂ ਨੂੰ ਖੁਰਾਕ ਅਸੀਂ ਜਿਹੜਾ ਮੀਨੂ ਉਹ ਚੇਂਜ ਕਰਕੇ ਇਹਨਾਂ ਨੂੰ ਖੁਰਾਕ ਦਿੰਨੇ ਆਗੇ। ਸੋ ਮੇਰਾ ਮੋਟਿਵ ਇਹੀ ਸੀਗਾ ਵੀ ਇਹਨਾਂ ਜਿਹੜਾ ਬੱਚਿਆਂ ਨੂੰ ਚਿੱਟੇ ਦੇ ਨਸ਼ੇ ਤੋਂ ਬਚਾਉਣਾ। ਭਰਾਵੋ, ਜਿਹੜੇ ਘਰੇ ਬੈਠੇ ਨੇ ਹਜੇ ਵੀ, ਅਸੀਂ ਉਹ ਜਿਹੜੇ ਬੱਚੇ ਨੇ ਜਿਹੜੇ ਨੇੜੇ ਪਿੰਡਾਂ ਦੇ ਨੇ ਸਾਡੇ, ਮੋਜੋਵਾਲ, ਮੇਦਿਆਸ ਜਿਹੜੇ ਹੋ ਗਏ, ਜਾਂ ਗੰਡੂਆ ਭੈਣੀ ਹੋ ਗਿਆ, ਗੋਬਿੰਦਗੜ੍ਹ ਹੋ ਗਿਆ, ਜਾਂ ਸਾਡੀ ਬੱਚੀ ਜਾਂ ਸਾਡਾ ਬੱਚਾ, ਜਾਂ ਪਿੰਡ ਦੇ ਵਿੱਚ ਗਰਾਊਂਡ ਨਹੀਂ ਹੈਗਾ ਕਿਸੇ ਪੰਚਾਇਤ ਕੋਲੇ, ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ ਭਰਾਵੋ, ਅਸੀਂ ਇਸ ਗਰਾਊਂਡ ਨੂੰ ਸਰਕਾਰ ਨੂੰ ਵੀ ਕਹਿੰਦੇ ਆ ਵੀ ਸਾਡੇ ਸਰਪੰਚ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਪਿੰਡ ਛਾਜਲਾ, ਸਾਡੇ ਕੋਲੇ ਗਰਾਊਂਡ ਹੈਗਾ, ਅਸੀਂ ਇਸ ਗਰਾਊਂਡ ਨੂੰ ਹੋਰ ਪ੍ਰਮੋਟ ਕਰਾਂਗੇ, ਹੋਰ ਵਧੀਆ ਬਣਾਵਾਂਗੇ। ਅਸੀਂ ਸਰਕਾਰ ਨੂੰ ਹੋਰ ਬੇਨਤੀ ਕਰਾਂਗੇ ਵੀ ਸਾਨੂੰ ਵੱਧ ਤੋਂ ਵੱਧ ਜਿਹੜਾ ਗਰਾਊਂਡ ਵਾਸਤੇ, ਸਾਨੂੰ ਪਿੰਡ ਵਾਸਤੇ ਵੱਧ ਤੋਂ ਵੱਧ ਫੰਡ ਦਿੱਤਾ ਜਾਵੇ, ਕਿਉਂਕਿ ਜਿਹੜੇ ਹਜੇ ਘਰਾਂ ਦੇ ਵਿੱਚ ਬੈਠੇ ਨੇ ਔਰ ਜਿਹੜੇ ਇਹ ਬੱਚੇ ਨੇ ਸਾਡੇ ਸ਼ਰਮ ਦੇ ਮਾਰੇ ਅੱਗੇ ਨਹੀਂ ਆਉਂਦੇ, ਔਰ ਇਹ ਗਰਾਊਂਡ ਦੇ ਵਿੱਚ ਆ ਕੇ ਆਪਦਾ ਜਿਹੜਾ ਜਲਬਾ ਹੈ, ਜਜ਼ਬਾ ਹੈ, ਆਪਦੀ ਹਿੰਮਤ ਦਿਖਾਉਣਗੇ ਔਰ ਇਹ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਖੱਟ ਲੈਣਗੇ ਭਰਾਵੋ।
ਇਸ ਚੈਨਲ ਦਾ ਦਿਲੋਂ ਧੰਨਵਾਦ ਕਰਦੇ ਆ ਬਈ। ਜਿਹੜਾ ਮੇਰਾ ਨਾਮ ਪ੍ਰਗਟ ਸਿੰਘ ਹੈ ਜੀ, ਧੰਨਾ ਗਿਆ ਇਹਨਾਂ ਦੇ ਪਿੰਡ 'ਚ, ਆਪਣਾ ਪਿੰਡ ਛਾਜਲਾ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ? ਠੀਕ ਹੈ ਜੀ, ਕਿਹੜਾ ਪਿੰਡ ਆਪਣਾ? ਛਾਜਲਾ। ਅੱਛਾ, ਗਰਾਊਂਡ ਦੀ ਸ਼ੁਰੂਆਤ ਕਦੋਂ ਹੋਈ, ਜਿਵੇਂ ਤੁਸੀਂ ਮਤਲਬ ਬੱਚੇ ਨੂੰ ਕਿਵੇਂ ਗਰਾਊਂਡ ਨਾਲ ਜੋੜਿਆ ਤੇ ਕਦੋਂ ਦੇ ਲੱਗੇ ਹੋਏ ਹੋ?
ਪਹਿਲਾਂ ਮੈਂ ਆਪ ਮੈਂ ਕਬੱਡੀ ਖੇਡਦਾ ਰਿਹਾ ਜੀ, ਲਗਾਤਾਰ ਪੰਦਰਾਂ ਸੋਲਾਂ ਸਾਲ ਕਬੱਡੀ ਖੇਡੀ ਹੈ ਜੀ ਮੈਂ, ਬਹੁਤ ਵਧੀਆ ਕਬੱਡੀ ਖੇਡਦੇ ਰਹੇ ਹਾਂ।
ਠੀਕ ਹੈ,
ਤੇ ਵਿੱਚੋਂ ਸਾਡੇ ਭਰਾ ਗੁਜ਼ਰ ਗਏ ਸੀ, ਸਾਤੋਂ ਵਿਛੜ ਗਏ ਸੀਗੇ, ਤਾਂ ਉਹਨਾਂ ਦੀ ਯਾਦ ਵਿੱਚ ਹੀ ਮੈਨੂੰ ਐਂ ਲੱਗਾ ਵੀ ਬੱਚਿਆਂ ਨੂੰ ਆਪਾਂ ਥੋੜਾ ਜਿਹਾ ਉਹ ਕਰੀਏ। ਪਰ ਅੱਜ ਹੁਣ ਬੋਲਿਆ ਨਹੀਂ ਜਾਂਦਾ, ਸਾਡਾ ਚਮਕੌਰ ਬਾਈ ਜਿਹੜਾ ਗੁਜ਼ਰ ਗਿਆ ਨਾ, ਅਸੀਂ ਭੁੱਲ ਨਹੀਂ ਸਕਦੇ ਬਾਈ ਉਹਨੂੰ। ਉਹਦੇ ਕਰਕੇ ਮੈਂ ਉਹਦਾ ਯਾਦ ਯਾਦ ਨੌ ਯਾਦ ਰਹੂਗਾ, ਤਾਂ ਮੈਂ ਬੱਚੇ ਕਣੀ ਆਇਆ। ਮੈਨੂੰ ਅੱਜ ਅੱਠ ਮਹੀਨੇ ਹੋ ਗਏ ਬੱਚਿਆਂ ਨੂੰ ਮਿਹਨਤ ਕਰਾਉਂਦੇ ਨੂੰ, ਪਰ ਮੇਰੇ ਮਨ 'ਚ ਇਹ ਆ ਵੀ ਮੇਰਾ ਚਮਕੌਰ ਬਾਈ ਦੀ ਆ ਯਾਦ ਹੋਵੇ ਵੀ ਹਾਂ ਮੈਂ ਜੋ ਮਿਹਨਤ ਕਰਾਉਣਾ ਸਾਡਾ ਭਰਾ ਸਾਨੂੰ ਮੈਨੂੰ ਮੰਨਦੇ ਸੀ ਸਾਰੇ। ਆ ਮੇਰੇ ਭਰਾ ਜਿੰਨੇ ਖੜੇ ਨੇ, ਮੈਂ ਸਭ ਨੂੰ ਮਿਹਨਤ ਕਰਾਈ ਹੈ ਜੀ, ਜਿੰਨੇ ਵੱਡੇ ਨੇ ਛੋਟੇ ਨੇ, ਸਭ ਨੂੰ ਮਿਹਨਤ ਕਰਾਈ ਹੈ ਜੀ ਉਹਨਾਂ ਨੂੰ।
ਠੀਕ ਹੈ ਜੀ।
ਪਰ ਇੰਨਾ ਹੁਣ ਮੈਥੋਂ ਬੋਲਿਆ ਨਹੀਂ ਜਾਂਦਾ ਜੀ, ਮੇਰਾ ਭਰਾ ਹੁੰਦਾ ਜੋ ਬੋਲਦਾ ਉਰੇ, ਪਰ ਉਹਦੇ ਕਰਕੇ ਹੀ ਲੱਗਿਆ ਜੀ।
ਹੁਣ ਗਰਾਊਂਡ ਦੇ ਵਿੱਚ ਬੱਚਿਆਂ ਦੀ ਗੱਲ ਕਰੀਏ, ਕਿੰਨੀ ਗਿਣਤੀ ਹੈ ਬੱਚਿਆਂ ਦੀ, ਛੋਟੇ ਬੱਚਿਆਂ ਦੀ ਗਿਣਤੀ ਗੱਲ,
ਛੋਟੇ ਬੱਚੇ ਹੋਣਗੇ ਨੱਬੇ ਪਚਾਨਵੇਂ, ਵੱਡੇ ਬੱਚੇ ਹੋਣਗੇ ਜੀ ਤੀਹ ਪੈਂਤੀ।
ਵੱਡੇ ਬੱਚੇ ਦੀ ਗੱਲ ਕਰੀਏ, ਕੀ ਕੀ ਤਿਆਰੀ ਕਰਾਉਣੀ ਗਰਾਊਂਡ ਦੇ ਵਿੱਚ?
ਆਪਾਂ ਕਬੱਡੀ ਦੀ ਤਿਆਰੀ ਕਰਾਉਂਦੇ ਆ ਜੀ।
ਠੀਕ ਹੈ,
ਹੁਣ ਮੁੰਡੇ ਭਰਤੀ ਹੋਏ ਨੇ ਵਿੱਚੋਂ ਚਾਰ ਜੀ ਆਪਣੇ ਅਗਨੀਵੀਰ ਚ ਜੀ, ਉਹ ਭਰਤੀ ਕਲੀਅਰ ਹੋ ਗਈ ਜੀ ਉਹਨਾਂ ਦੀ।
ਠੀਕ ਹੈ,
ਤੇ ਆਪਾਂ ਗਰਾਊਂਡਾਂ ਜੁੜੇ ਹੋਏ ਆ ਜੀ, ਕੰਮ ਛੱਡ ਕੇ ਆਉਣੇ ਆ, ਦੋ ਘੰਟੇ ਨੂੰ ਮਿਹਨਤ ਕਰਾਉਂਦੇ ਆ ਜੀ ਆਪਾਂ ਆ ਕੇ।
ਠੀਕ ਹੈ,
ਇਹ ਬਾਈ ਫੌਜੀ ਵੀ ਦਾ ਧੰਨਵਾਦ ਬਾਈ ਦਾ, ਇਹ ਆਉਂਦੇ ਨੇ ਜੀ ਟਾਈਮ ਤੇ ਆ ਜਾਂਦੇ ਨੇ, ਮੈਂ ਥੋੜਾ ਲੇਟ ਆਉਣਾ ਜੀ।
ਠੀਕ ਹੈ ਜੀ। ਕੀ ਲੱਗਦਾ ਇਸ ਤਰ੍ਹਾਂ ਦੇ ਜਿਹੜੇ ਫੌਜੀ ਨੌਜਵਾਨ ਨੇ ਘਰਾਂ ਦੇ ਵਿੱਚ ਬੈਠੇ ਨੇ, ਕੀ ਲੱਗਦਾ ਕੋਈ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੋਰ ਵੀ ਤਿਆਰੀਆਂ ਮਤਲਬ ਕਰਾ ਸਕਦੇ ਨੇ? ਕੀ ਕਹੋਗੇ ਇਹਦੇ ਬਾਰੇ?
ਹੱਥ ਜੋੜ ਕੇ ਬੇਨਤੀ ਆ ਫੌਜੀ ਵੀਰ ਹਰੇਕ ਪਿੰਡ ਚੋਂ ਵੀ ਫੌਜੀ ਵੀਰ ਅੱਗੇ ਹੋ ਕੇ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਗਰਾਊਂਡ ਜਾਣ, ਗਰਾਊਂਡ ਜਾ ਕੇ ਉਹਨਾਂ ਦੀ ਮਿਹਨਤ ਕਰਾਉਣ, ਮਿਹਨਤ ਕਰਾ ਕੇ ਕੋਈ ਬੰਦਾ ਭਰਤੀ ਹੋਣਾ, ਕਿਸੇ ਨੇ ਖੇਡਣਾ ਹੈ, ਕਿਸੇ ਨੇ ਗੇਮ 'ਚ ਰੇਸਾਂ 'ਚ ਭੱਜਣਾ, ਉਹ ਹਿੱਸਾ ਲੈਣ ਜੀ।
ਠੀਕ ਹੈ ਜੀ।
ਓਏ ਵੱਡੇ ਆ, ਛੋਟੇ ਆ?
ਵੀਰ ਜੀ, ਤੁਸੀਂ ਫੌਜ ਚੋਂ ਜੀ?
ਹਾਂਜੀ ਵੀਰ ਜੀ, ਮੈਂ ਚੌਵੀ ਸਾਲ ਨੌਕਰੀ, ਬਸ ਦੋ ਮਹੀਨੇ ਲਾਸਟ ਮੇਰੀ ਸਰਵਿਸ ਬਚੀ ਹੈ।
ਰਿਟਾਇਰਮੈਂਟ ਹੋ ਗਈ ਜੀ? ਠੀਕ ਹੈ। ਕੀ ਕਹੋਗੇ, ਮਤਲਬ ਜਿਵੇਂ ਕਿ ਅ, ਫੌਜੀ ਨੌਜਵਾਨ ਵੀਰ ਜਿਵੇਂ ਕਿ ਅ, ਤਿਆਰੀ ਕਰਵਾ ਰਹੇ, ਤੁਹਾਡੇ ਪਿੰਡ ਦਾ ਤਿਆਰੀ ਕਰਵਾ ਰਹੇ ਗਰਾਊਂਡ ਦੇ ਵਿੱਚ, ਜੇ ਆਪਾਂ ਗੱਲ ਕਰੀਏ ਵੀ ਇਸ ਤਰ੍ਹਾਂ ਦੀਆਂ ਤਿਆਰੀਆਂ ਕੀ ਲੱਗਦਾ ਵੀ ਹੋਰ ਵੀ ਪਿੰਡਾਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ? ਜਿਹੜੇ ਨੌਜਵਾਨ ਨੇ ਚਿੱਟੇ ਦੇ ਦਲਦਲ 'ਚ ਫਸੇ ਹੋਏ ਨੇ ਜਾਂ ਹੋਰ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਕੀ ਲੱਗਦਾ ਇਸ ਤਰ੍ਹਾਂ ਦੀਆਂ ਤਿਆਰੀਆਂ ਹੋਣੀਆਂ ਚਾਹੀਦੀਆਂ ਨੇ?
ਬਿਲਕੁਲ ਜੀ, ਮੈਂ ਇਸ ਨੂੰ ਬਹੁਤ ਬਰੀਕੀ ਨਾਲ ਸਮਝਦਾ ਇਸ ਚੀਜ਼ ਨੂੰ।
ਹਾਂਜੀ।
ਜੋ ਹਰ ਇੱਕ ਪਿੰਡ ਦੇ ਵਿੱਚ ਪਹਿਲੀ ਗੱਲ ਗਰਾਊਂਡ, ਬੱਚਾ ਜਿ- ਜਿੱਥੋਂ ਤੱਕ ਆਵੇ ਤਾਂ ਉਹ ਤਿਆਰ ਹੋ ਕੇ ਮਤਲਬ ਹੁਣ ਫਿਜ਼ੀਕਲੀ ਤੁਰਨਾ। ਹੁਣ ਅੱਜ ਦੀ ਡੇਟ ਅਸੀਂ ਅਸੀਂ ਆਪਣੇ ਪਿੰਡ ਦੇ ਵਿੱਚ ਅ, ਸਾਡੇ ਕੋਲੇ ਕੋਚ ਧੰਨਾ ਸਿੰਘ ਹੈ, ਜਿਹੜਾ ਸੱਤ ਅੱਠ ਮਹੀਨਿਆਂ ਤੋਂ ਲੱਗਿਆ ਹੋਇਆ ਬੱਚਿਆਂ ਨੂੰ।
ਹਾਂਜੀ। ਠੀਕ ਹੈ ਜੀ।
ਇਹਨਾਂ ਨੂੰ ਪੰਚਾਇਤ ਵੱਲੋਂ ਹੀ ਇੱਕ ਉਹ ਅਪੀਲ ਕੀਤੀ ਗਈ ਸੀ ਕਿ ਅਗਲੇ ਸਾਲ ਅਸੀਂ ਟੂਰਨਾਮੈਂਟ ਕਰਾਵਾਂਗੇ ਤਾਂ ਸਾਡੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਬੱਚੇ ਤਿਆਰ ਹੋਣ। ਇਹਨਾਂ ਦੇ ਨਾਲ ਨਾਲ ਫਿਜ਼ੀਕਲ ਇੰਸਟ੍ਰਕਟਰ ਦੇ ਤੌਰ ਦੇ ਉੱਤੇ ਸਾਡੇ ਕੋਲ ਨਾਲ ਇੱਕ ਸਾਡਾ ਮੇਰਾ ਛੋਟਾ ਵੀਰ ਹੈ ਫੌਜੀ ਸਾਹਿਬ, ਇਹ ਆਏ ਨੇ ਧੰਨਾ ਸਿੰਘ, ਹੋਰ ਵੀ ਸਾਡੇ ਕੋਲੇ ਪੁਰਾਣੇ ਪਲੇਅਰ ਨੇ ਜਿਹੜੇ ਫਿਜ਼ੀਕਲ ਤੌਰ ਤੇ ਬੱਚਿਆਂ ਨੂੰ ਟ੍ਰੇਨ ਕਰ ਰਹੇ ਨੇ। ਔਰ ਇਹ ਮੈਂ ਚਾਹੁੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਹੀ ਹੋਣਾ ਚਾਹੀਦਾ ਹੈਗਾ, ਕੁੜੀਆਂ ਕੀ ਮੁੰਡੇ ਕੀ। ਪੰਜਾਬ ਦੇ ਵਿੱਚ ਬਹੁਤ ਤਗੜੇ ਤਗੜੇ ਐਥਲੀਟ ਪੈਦਾ ਹੋਏ ਨੇ, ਅੱਗੇ ਵੀ ਹੋਣਗੇ, ਹੋਣਗੇ ਤਾਂ ਜੇ ਅਸੀਂ ਅੱਗੇ ਮਿਹਨਤ ਕਰਾਵਾਂਗੇ ਤਾਂ।
ਜੇ ਆਪਾਂ ਅਸਲ ਗੱਲ ਕਰੀਏ ਕਿ ਫੌਜੀਆਂ ਨੂੰ ਖਾਸ ਕਰਕੇ ਦੀ ਉਹਦੀ ਟ੍ਰੇਨਿੰਗ ਹੋਈ ਹੁੰਦੀ ਹੈ, ਕੀ ਲੱਗਦਾ ਵੀ ਉਹ ਵਧੀਆ ਤਰੀਕੇ ਨਾਲ ਤਿਆਰੀ ਕਰਾ ਸਕਦੇ ਨੇ?
ਜੀ ਬਿਲਕੁਲ, ਹਾਂ। ਫੌਜੀ ਬੰਦੇ ਕੋਲੇ ਕੀ ਹੈ ਵੀ ਇੱਕ ਲੌਂਗ ਟਰਮ ਦਾ ਐਕਸਪੀਰੀਅੰਸ ਹੁੰਦਾ ਹੈਗਾ ਫਿਜ਼ੀਕਲ ਦਾ, ਉਹਦੇ ਵਿੱਚ ਗੁਣ ਜਿਹੜਾ ਅੱਗੇ ਵੰਡ ਸਕਦਾ ਹੈਗਾ ਔਰ ਇਹ ਵੰਡਣਾ ਚਾਹੀਦਾ ਵੀ ਹੈ, ਆਪਣੇ ਕੋਲੇ ਰੱਖਣਾ ਵੀ ਨਹੀਂ ਚਾਹੀਦਾ।
ਠੀਕ ਹੈ ਜੀ। ਕੀ ਲੋਕਾਂ ਨੂੰ ਮਤਲਬ ਜਿਹੜੇ ਨੌਜਵਾਨ ਬੱਚਿਆਂ ਨੂੰ ਕੀ ਕਹੋਗੇ?
ਨੌਜਵਾਨ ਬੱਚਿਆਂ ਨੂੰ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਗਰਾਊਂਡ ਦੇ ਨਾਲ ਜੁੜੋ। ਅਸੀਂ ਅਗਲੇ ਕੁਝ ਮਹੀਨਿਆਂ ਦੇ ਵਿੱਚ ਹੀ ਇਸ ਗਰਾਊਂਡ ਨੂੰ ਤੁਹਾਨੂੰ, ਅ, ਅੱਜ ਤੁਸੀਂ ਗਰਾਊਂਡ ਦੇਖ ਰਹੇ ਹੋ ਤੇ ਅਗਲੇ ਤਬਦੀਲ ਕਰ ਦਾਂਗੇ। ਅਸੀਂ ਆਪਣੇ ਲੈਵਲ ਤੇ ਵੀ, ਪੰਚਾਇਤ ਆਪਣੇ ਲੈਵਲ ਤੇ ਲੱਗੀ ਹੋਈ ਹੈ, ਹਰ ਇੱਕ ਬੰਦਾ ਸਾਡੇ ਪਿੰਡ ਦਾ ਸਹਿਯੋਗ ਹੈ ਜਿਹੜਾ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਹੈ। ਵੀਰ ਸੁਖਵਿੰਦਰ ਹੋਰੀ ਜਿਹੜੇ ਮਿਹਨਤ ਕਰ ਰਹੇ ਨੇ, ਔਰ ਇਹ ਕਿਸੇ ਬਿਨਾਂ ਮਤਲਬ ਲਾਲਚ ਤੋਂ ਜਾਂ ਕੋਈ ਹੋਰ ਫੀਸ ਨਹੀਂ ਹੈ, ਇਹ ਸਿਰਫ ਆਪਣੇ ਸ਼ੌਂਕ ਨਾਲ ਬੱਚਿਆਂ ਨੂੰ ਤਿਆਰ ਕਰਾ ਰਹੇ ਨੇ।
ਅੱਛਾ, ਬਿਲਕੁਲ ਫ੍ਰੀ ਕਰਾਇਆ ਜਾ ਰਿਹਾ? ਕੋਈ ਸੇਵਾ ਮਤਲਬ ਇਹਦੀ ਕੋਈ ਲਈ ਨਹੀਂ ਜਾ ਰਿਹਾ?
ਬਿਲਕੁਲ ਫ੍ਰੀ ਕਰਾਇਆ ਜਾ ਰਿਹਾ, ਕੋਈ ਕੁਛ ਨਹੀਂ, ਕੋਈ ਲਾਲਚ ਨਹੀਂ ਕਿਸੇ ਪ੍ਰਕਾਰ ਨੀ- ਸਭ ਕੁਝ ਡਾਈਟ ਫ੍ਰੀ ਹੈ, ਬੱਚਿਆਂ ਨੂੰ ਟ੍ਰੇਨਿੰਗ ਫ੍ਰੀ ਹੈ, ਹਰ ਇੱਕ ਕੋਚ।
ਜਿਵੇਂ ਕਿ ਡਾਈਟ ਵਗੈਰਾ ਦਿੱਤੀ ਜਾ ਰਹੀ, ਉਹ ਵੀ ਫ੍ਰੀ ਹੈ?
ਇਹ ਆਪਣੇ ਦਿਲੋਂ ਮਤਲਬ ਇੱਕ ਚਾਹਨਾ ਇਹਨਾਂ ਦੀ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਪਲੇਅਰ ਪੈਦਾ ਕਰੀਏ।
ਠੀਕ ਹੈ ਜੀ।
ਸਾਡੇ ਪਿੰਡ ਦੇ ਵਿੱਚ ਮੇਨ ਰਹੀ ਹੈ ਗੱਲ ਕਿ ਪਲੇਅਰ ਨਹੀਂ ਹੋਏ। ਚਮਕੌਰ ਸਿੰਘ ਸਾਜਲਾ ਸਾਡੇ ਪਲੇਅਰ ਹੋਏ ਸੀਗੇ, ਬਾਈ ਅੱਜ ਸਾਡੇ ਵਿੱਚ ਨਹੀਂ ਰਹੇ, ਹੋਰ ਪਲੇਅਰ ਉੱਠੇ ਤਾਂ ਸਾਨੂੰ ਉਹਨਾਂ ਦੀ ਜਿਹੜੀ ਘਾਟ ਹੈਗੀ, ਅਸੀਂ ਹੁਣ ਅੱਗੇ ਚਾਹ ਰਹੇ ਹਾਂਗੇ ਵੀ ਅਸੀਂ ਪਲੇਅਰ ਪਿੰਡ ਦੇ ਵਿੱਚ ਪੈਦਾ ਕਰਕੇ ਦੇਈਏ।
ਠੀਕ ਹੈ ਜੀ, ਬੈਸਟ ਆਫ ਲੱਕ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਬਾਈ।
ਸਰਪੰਚ ਸਾਹਿਬ, ਆਪਾਂ ਪਿੰਡ ਛਾਜਲਾ ਦੇ ਵਿੱਚ ਗਰਾਊਂਡ ਦੇ ਵਿੱਚ ਖੜੇ ਹਾਂ, ਜਿੱਥੇ ਕਿ ਕਾਫੀ ਬੱਚੇ ਆਪਾਂ ਦੇਖਿਆ ਪਿੱਛੇ ਕਾਫੀ ਬੱਚੇ ਨੇ ਤੁਹਾਡੇ ਗਰਾਊਂਡ ਨਾਲ ਜੁੜੇ ਹੋਏ ਨੇ ਤੇ ਫੌਜੀ ਵੀਰ ਵੱਲੋਂ ਜਾਂ ਵੀਰ ਵੱਲੋਂ, ਹੋਰ ਦੂਜੇ ਵੱਲੋਂ ਕਾਫੀ ਮਿਹਨਤ ਜਿਹੜੀ ਕਰਾਈ ਜਾ ਰਹੀ ਆ।
ਕੀ ਕਹੋਗੇ, ਮਤਲਬ ਕੀ ਕੀ ਚਾਹੀਦਾ ਤੁਹਾਨੂੰ ਗਰਾਊਂਡ ਵਾਸਤੇ? ਕੋਈ ਮੰਤਰੀ ਸਾਹਿਬ ਤੋਂ ਕੋਈ ਡਿਮਾਂਡ ਕੀਤੀ ਜਾਂ ਕੋਈ ਗੱਲਬਾਤ ਹੋਈ ਹੈ ਇਸ ਗਰਾਊਂਡ ਨੂੰ ਹੋਰ ਤਿਆਰ ਕਰਨ ਵਾਸਤੇ, ਅੱਛਾ ਗਰਾਊਂਡ ਬਣਾਉਣ ਵਾਸਤੇ?
ਹਾਂ ਜੀ, ਮੰਤਰੀ ਸਾਹਿਬ ਨਾਲ ਸਾਡਾ ਐਸਟੀਮੇਟ ਚਾਲੀ ਲੱਖ ਦਾ ਗਰਾਊਂਡ ਵਾਸਤੇ ਦਿੱਤਾ ਹੋਇਆ ਜੀ।
ਠੀਕ ਹੈ ਜੀ,
ਕੁਛ ਗਰਾਂਟਾਂ ਸਾਡੀਆਂ ਹੁਣ ਮੰਤਰੀ ਸਾਹਿਬ ਨੇ ਮਨਜ਼ੂਰ ਕਰੀਆਂ ਨੇ, ਉਹ ਆਏ ਤੋਂ ਪਤਾ ਲੱਗੂ ਵੀ ਕਿੰਨਾ ਕੁ ਬਜਟ, ਕਿੰਨਾ ਕੁ ਪੈਸਾ ਪਾਇਆ ਗਰਾਊਂਡ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ,
ਜੋ ਵੀ ਸਾਤੋਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੂ, ਅਸੀਂ ਗਰਾਊਂਡ ਦੀ ਜ਼ੋਰ ਲਾਵਾਂਗੇ ਹੁਣ ਜ਼ਿਆਦਾ ਤੋਂ ਜ਼ਿਆਦਾ।
ਠੀਕ ਹੈ ਜੀ।
ਮੰਤਰੀ ਸਾਹਿਬ ਨੂੰ ਅਪੀਲ ਵੀ ਕੀਤੀ ਹੈ ਵੀ ਇੱਥੇ ਗਰਾਊਂਡ 'ਚ ਇੱਕ ਵਾਰ ਆ ਕੇ ਜਾਣਗੇ, ਉਹ ਜਦੋਂ ਵੀ ਕਿਤੇ ਸਮਾਂ ਨਿਕਲਦਾ ਤਾਂ ਆਉਣਗੇ ਜ਼ਰੂਰ।
ਕੀ ਲੱਗਦਾ ਜਿਵੇਂ ਫੌਜੀ ਨੌਜਵਾਨ ਵੀਰ ਜਿਹੜੇ ਤਿਆਰੀਆਂ ਕਰਾ ਰਹੇ ਨੇ ਬੱਚਿਆਂ ਨੂੰ ਫੌਜ ਦੀ ਭਰਤੀ ਲਈ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਭਰਤੀਆਂ ਲਈ ਤਿਆਰੀਆਂ ਕਰਾ ਰਹੇ ਨੇ, ਕੀ ਲੱਗਦਾ ਜਿਹੜੇ ਫੌਜੀ ਸਾਹਿਬ ਘਰਾਂ ਦੇ ਵਿੱਚ ਬੈਠੇ ਨੇ, ਕਿਉਂਕਿ ਹਰ ਪਿੰਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਗਿਣਤੀ ਦੇ ਮੁਤਾਬਕ ਦੇਖਿਆ ਜਾਵੇ ਤਾਂ ਛੋਟੇ ਤੋਂ ਛੋਟੇ ਪਿੰਡ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਚਾਰ ਪੰਜ ਫੌਜੀ ਤਾਂ ਘੱਟੋ ਘੱਟ ਹੋਣਗੇ। ਜੇ ਆਪਾਂ ਹਜ਼ਾਰ ਬੰਦੇ ਦੇ ਪਿੱਛੇ ਵੀ ਕਰੀਏ ਤਾਂ ਘੱਟੋ ਘੱਟ ਮੈਨੂੰ ਲੱਗਦਾ ਵੀ ਤੀਹ ਚਾਲੀ ਫੌਜੀ ਤਕਰੀਬਨ ਉੱਥੇ ਵੀ ਹੋਣਗੇ। ਕੀ ਲੱਗਦਾ ਵੀ ਉਹ ਫੌਜੀ ਨੌਜਵਾਨ ਵੀਰਾਂ ਨੂੰ ਚਾਹੀਦਾ ਹੈਗਾ ਕਿਤੇ ਨਾ ਕਿਤੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਾਂਭਣ ਦੀ ਲੋੜ ਹੈ?
ਹਾਂ ਜੀ, ਇਹ ਤਾਂ ਲਾਜ਼ਮੀ ਹੈ, ਆਪਣੇ ਫੌਜੀ ਵੀਰ ਇਹ ਬੱਚਿਆਂ ਨੂੰ ਮੋਟੀਵੇਟ ਕਰ ਸਕਦੇ ਨੇ ਕਿ ਜਿਹੜਾ ਇਹ ਚਿੱਟੇ ਦਾ ਨਸ਼ਾ ਚੱਲ ਰਿਹਾ ਹੈ, ਜੇ ਬੱਚੇ ਇੱਧਰ ਧਿਆਨ ਦੇਣਗੇ ਗਰਾਊਂਡ ਵੱਲ ਤਾਂ ਨਸ਼ੇ ਦਾ ਆਪਾਂ ਪਿੰਡਾਂ 'ਚੋਂ ਉੱਠ ਕੇ ਹੀ ਖਤਮ ਕਰ ਸਕਦੇ ਹਾਂ, ਨਾ ਕਿ ਸਰਕਾਰਾਂ। ਕਿਉਂਕਿ ਜੋ ਆਪੋ ਆਪਦੇ ਪਿੰਡਾਂ 'ਚ ਫੌਜੀ ਵੀਰ ਹੋਣ, ਇਕੱਠੇ ਹੋਣ, ਜਿਹੜੇ ਜਿੰਨੇ ਕੁ ਤਾਂ ਚਲੋ ਲਾਗੇ ਉਹ ਵੀ ਸੁਧਰ ਜਾਣਗੇ, ਜਿੰਨੇ ਕਿ ਜਿਹੜੇ ਨਵੀਂ ਪਨੀਰੀ ਹੈ, ਨਵੀਂ ਪਨੀਰੀ ਨੂੰ ਗਰਾਊਂਡ ਨਾਲ ਜੋੜਿਆ ਜਾਵੇ, ਪਤਾ ਲੱਗੇ। ਜਿਵੇਂ ਹੁਣ ਅਸੀਂ ਆਪਾਂ ਆਪਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਗਰਾਊਂਡ ਬਾਰੇ, ਫੌਜੀ ਵੀਰਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਟ੍ਰੇਨਿੰਗ ਹੁੰਦੀ ਹੈ ਪੰਦਰਾਂ ਸੋਲਾਂ ਸਾਲ ਦੀ। ਇਸ ਕਰਕੇ ਸਾਰੇ ਫੌਜੀ ਵੀਰਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਆਪੋ ਆਪਦੇ ਪਿੰਡਾਂ 'ਚ ਸਾਰਾ ਆਪੋ ਆਪਦਾ
ਠੀਕ ਹੈ।
ਇਹਨਾਂ ਨੂੰ ਮਿਹਨਤ ਕਰਾਉਣ।
ਤਿਆਰੀ ਕਿਸ ਤਰ੍ਹਾਂ ਕਰਾਈ ਜਾ ਰਹੀ ਹੈ?
ਬਹੁਤ ਵਧੀਆ ਕਰਾਈ ਜਾ ਰਹੀ ਹੈ ਜੀ।
ਬਹੁਤ ਵਧੀਆ ਤਿਆਰੀ ਕਰਾਈ ਜਾ ਰਹੀ ਹੈ। ਕੀ ਲੱਗਦਾ ਇਸ ਤਰ੍ਹਾਂ ਦੇ ਕੋਚ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਨੇ?
ਹਾਂਜੀ, ਡਾਈਟ ਪਲਾਨ ਵੀ ਵਧੀਆ। ਹਾਂਜੀ, ਜ਼ਰੂਰ, ਹਰੇਕ ਪਿੰਡ ਦੇ ਵਿੱਚ ਪੰਚਾਇਤ ਨੂੰ ਵੀ ਐਵੇਂ ਸਾਥ ਦੇਣਾ ਚਾਹੀਦਾ ਤੇ ਕੋਚ ਵੀ ਐਵੇਂ ਹੋਣਾ ਚਾਹੀਦਾ।
ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੋ?
ਆਰਮੀ ਤੇ ਪੁਲਿਸ ਵਗੈਰਾ ਦੀ ਹਰੇਕ ਚੀਜ਼ ਦੀ ਤਿਆਰੀ ਕਰਾਈ ਜਾ ਰਹੀ ਹੈ ਜੀ ਇੱਥੇ।
ਠੀਕ ਹੈ ਜੀ।
ਇਹ ਮੁੰਡਾ ਭਰਤੀ ਹੋ ਗਿਆ ਜੀ, ਇਹ ਭਰਤੀ ਹੋ ਗਿਆ ਜੀ ਅਗਨੀਵੀਰ 'ਚ।
ਭਰਤੀ ਹੋ ਗਿਆ ਇਸ ਮੁੰਡਾ?
ਆ ਸਾਡੇ ਜਿਹੜੀ ਮਿਹਨਤ
ਠੀਕ ਹੈ, ਬਸ ਬਹੁਤ ਵਧੀਆ ਗੱਲ ਹੈ।
Thank you sir.
ਕਰਾਈ ਹੈ ਧੰਨੇ ਵੀਰ ਨੇ, ਉਹਦਾ ਮਿਹਨਤ ਦਾ ਰੰਗ ਲਿਆਇਆ।
ਠੀਕ ਹੈ,
ਸਾਡੇ ਚਾਰ ਬੱਚੇ, ਇੱਕ ਇਹ ਬੱਚਾ ਹੈਗਾ, ਇਹ ਅਗਨੀਵੀਰ ਦੇ ਵਿੱਚ ਮਿਹਨਤ ਕਰਕੇ ਬਹੁਤ ਮਿਹਨਤ ਕਰਦੇ ਨੇ।
ਠੀਕ ਹੈ ਜੀ।
ਠੀਕ ਹੈ, ਜਿਵੇਂ ਮੈਂ ਹੋਰ ਕਹਿਣਾ ਚਾਹਣਾ ਵੀ ਜਿਵੇਂ ਇੱਕ ਸਾਡਾ ਸੁਲਤਾਨ ਵੀਰ ਹੈ ਗੁਰਦਾਸਪੁਰ ਦੇ ਵਿੱਚ, ਉਸ ਬੰਦੇ ਨੇ ਵੀ ਇਹ ਬੀੜਾ ਚੁੱਕਿਆ ਹੋਇਆ। ਅਸੀਂ ਵੀ ਉਸ ਭਰਾ ਨੂੰ ਦੇਖ ਕੇ ਲੱਗੇ ਆਂਗੇ ਵੀ ਕਿਉਂ ਨਾ ਯਾਰ ਜਿਹੜੇ ਹੋਰ ਇਹ ਮੁੱਦਾ ਚੱਕ ਰੱਖਿਆ ਇਹਨਾਂ ਨੇ, ਮਤਲਬ ਇੰਨਾ ਕੁਝ ਕਰ ਰਹੇ ਨੇ, ਕਿਉਂ ਨਾ ਯਾਰ ਸਾਡੇ ਕੋਲ ਦਾ ਐਕਸਪੀਰੀਅੰਸ ਹੈ, ਅਸੀਂ ਤਾਂ ਕਰ ਸਕਦੇ ਹਾਂ, ਸਤਾਰਾਂ ਸਤਾਰਾਂ ਵੀਹ ਵੀਹ ਸਾਲਾਂ ਦਾ ਹੈਗਾ ਸਾਡੇ ਕੋਲੇ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਇਹੀ ਬੇਨਤੀ ਕਰਦਾ, ਦੇਖੋ ਵੀ ਜਿਹੜੇ ਇਹੋ ਜਿਹੇ ਨੌਜਵਾਨ ਨੇ ਜਿਹੜੇ ਬੱਚਿਆਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਗਰਾਊਂਡ ਦੇ ਨਾਲ ਜੋੜਨਾ ਚਾਹੁੰਦੇ ਨੇ, ਅਸੀਂ ਦੇਖੋ ਫ੍ਰੀ ਡਾਈਟ ਦਿੰਨੇ ਆ।
ਕੀ ਲੱਗਦਾ ਕਿ ਮੈਨੂੰ ਲੱਗਦਾ ਵੀ ਸਰਕਾਰ ਨੂੰ ਇਸ ਤਰ੍ਹਾਂ ਦੇ ਇਸ ਬਾਰੇ ਸੋਚਣਾ ਹੀ ਚਾਹੀਦਾ ਵੀ ਜਿਹੜੇ ਫੌਜੀ ਨੌਜਵਾਨ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਦੀਆਂ ਕਿਸੇ ਨਾ ਕਿਸੇ ਤਰੀਕੇ ਨਾਲ ਡਿਊਟੀਆਂ ਲਾਈਆਂ ਜਾਣ ਗਰਾਊਂਡ ਦੇ ਵਿੱਚ।
ਬਿਲਕੁਲ ਜੀ, ਚਲੋ ਡਿਊਟੀਆਂ ਵੀ ਲਾਈਆਂ ਜਾਣ, ਆਪਾਂ ਸਮਝਦੇ ਹਾਂ, ਪਰ ਮੈਂ ਇਹ ਵੀ ਬੇਨਤੀ ਕਰਦਾ ਵੀ ਜਿਹੜੇ ਮੇਰੇ ਵੀਰ ਭਰਾ ਬਿਨਾਂ ਫੌਜੀਆਂ ਤੋਂ ਵੀ ਕੋਈ ਵੀ ਇਸ ਤਰ੍ਹਾਂ ਦਾ ਦੇਖੋ ਨਸ਼ਾ, ਗਵਰਨਮੈਂਟ ਆਪਾਂ ਕਹਿ ਦਈਏ ਵੀ ਸਰਕਾਰ ਐਡਾ ਸਿਸਟਮ ਨਹੀਂ ਖਤਮ ਕਰ ਸਕਦੀ, ਆਪਾਂ ਮੰਨਦੇ ਆਂਗੇ, ਪਰ ਇਹ ਸਾਨੂੰ ਪਿੰਡੀ ਪਿੰਡੀ ਉੱਠ ਕੇ ਸਾਡੇ ਨੌਜਵਾਨਾਂ ਨੂੰ, ਦੋ ਦੋ ਚਾਰ ਚਾਰ ਨੌਜਵਾਨਾਂ ਨੂੰ, ਪਿੰਡ ਦੀ ਪੰਚਾਇਤ ਨੂੰ, ਇਹ ਜਿਹੜੇ ਸਾਡੇ ਇਹ ਜਵਾਨੀ ਹੈ ਇਹਨਾਂ ਨੂੰ ਬਚਾ ਸਕਦੇ ਹਾਂ। ਔਰ ਸਾਨੂੰ ਸਾਡੇ ਕਲੱਬ ਦਾ, ਸਾਡੇ ਨਗਰ ਨਿਵਾਸੀਆਂ ਦਾ, ਔਰ ਜਿਹੜੇ ਸਾਨੂੰ ਲੋਕ ਦੇਖ ਰਹੇ ਨੇ, ਸਾਡੇ ਐਨ ਆਰ ਆਈ ਵੀਰ ਭਰਾ ਔਰ ਸਾਡੀ ਜਿਹੜੀ ਪੂਰੀ ਪੰਚਾਇਤ ਹੈ, ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਸਹਿਯੋਗ ਹੈ। ਮੈਂ ਬਾਰ-ਬਾਰ ਵੀਡੀਓ 'ਚ ਇਹੀ ਗੱਲ ਕਹਿਣਾ ਹੁੰਦਾ ਵੀ ਦੇਖੋ ਭਰਾ, ਵੀ ਭਰਾਵੋ, ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਬੂੰਦ ਬੂੰਦ ਨਾਲ ਕਹਿੰਦੇ ਹੁੰਦੇ ਨੇ ਦਰਿਆ ਭਰਦਾ ਹੁੰਦਾ ਹੈਗਾ। ਸੋ ਕਿਉਂ ਨਾ ਆਪਾਂ ਜਿਹੜਾ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਦਸਵੰਧ ਹੈ ਕਿਸੇ ਮਾੜੇ ਪਾਸੇ ਨਾ ਲਾਈਏ, ਸੋ ਕਿਸੇ ਚੰਗੇ ਪਾਸੇ ਲਾਈਏ ਵੀ ਇਹਨਾਂ ਬੱਚਿਆਂ ਦੇ ਉੱਤੇ ਜਿਹੜਾ ਦਸਵੰਧ ਹੈ ਉਹ ਕੱਢਿਆ ਜਾਵੇ। ਤੁਸੀਂ ਦੇਖ ਰਹੇ ਹੋ ਤੇ ਦੋ ਦੋ ਢਾਈ ਢਾਈ ਸਾਲਾਂ ਦੇ ਵੀ ਜਿਹੜੇ ਬੱਚੇ ਨੇ ਉਹ ਗਰਾਊਂਡ ਦੇ ਵਿੱਚ ਮਿਹਨਤ ਕਰਨ ਆਏ ਨੇ। ਜਿਹੜੇ ਅੱਜ ਵੀ ਮੇਰੇ ਭਰਾ ਘਰਾਂ 'ਚ ਬੈਠੇ ਨੇ, ਚਿੱਟੇ ਦੇ ਨਸ਼ੇ 'ਚ ਫਸੇ ਨੇ, ਉਹ ਭਰਾਵੋ ਇਹਨਾਂ ਬੱਚਿਆਂ ਨੂੰ ਦੇਖੋ ਦੋ ਦੋ ਢਾਈ ਸਾਲਾਂ ਦੇ ਨੂੰ। ਸੋ ਮੇਰੀ ਇਹੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਉਹਨਾਂ ਜਿਹੜੇ ਇਹੋ ਜਿਹੇ ਨੌਜਵਾਨ ਨੇ ਮੁੱਦਾ ਚੱਕਿਆ ਹੋਇਆ ਉਹਨਾਂ ਦੀ ਹੈਲਪ ਕਰੋ, ਉਹਨਾਂ ਦੀ ਵੱਧ ਚੜ੍ਹ ਕੇ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਭਰਾਵੋ ਵੀ ਇਹ ਜਿਹੜੀ ਡਾਈਟ ਹੈਗੀ ਚਣਿਆਂ ਦੀ, ਕਹਿੰਦੇ ਹੁੰਦੇ ਨੇ ਵੀ ਕਾਲੇ ਚਣੇ ਜਿਹੜੇ ਸਿਹਤ ਵਾਸਤੇ ਬਹੁਤ ਵਧੀਆ ਨੇ, ਤਾਕਤਵਰ ਨੇ, ਇਹਨਾਂ ਲੇਜ ਕੁਰਕਰਿਆਂ ਤੋਂ ਭਰਾਵੋ ਕਿਤੇ ਵਧੀਆ ਨੇ। ਔਰ ਅਸੀਂ ਇਹ ਹਫਤੇ ਦਾ ਮੀਨੂ ਦਿੰਨੇ ਆ ਚੇਂਜ ਕਰਕੇ। ਅੱਜ ਸਾਡੇ ਭਰਾ ਦੀ ਕਿਸੇ ਦੀ ਸੇਵਾ ਸੀਗੀ, ਅਸੀਂ ਧੰਨਵਾਦ ਕਰਦੇ ਹਾਂ ਉਸ ਭਰਾ ਦਾ ਜਿਨ੍ਹਾਂ ਨੇ ਸੇਵਾ ਕੀਤੀ ਹੈਗੀ। ਔਰ ਇਹ ਤਕਰੀਬਨ ਤੁਸੀਂ ਦੇਖ ਸਕਦੇ ਹੋ ਵੀ ਤਿੰਨ ਚਾਰ ਕਿਲੋ ਦੇ ਕਰੀਬ ਜਿਹੜੇ ਚਣੇ ਨੇ, ਔਰ ਟਮਾਟਰ, ਖੀਰਾ, ਪਿਆਜ਼ ਔਰ ਅਸੀਂ ਨਿੰਬੂ ਇਹਨਾਂ ਦੇ ਵਿੱਚ ਨਿਚੋੜ ਕੇ ਇਹਨਾਂ ਨੂੰ ਜਿਹੜੀ ਬਿਨਾਂ ਤੇਲ ਤੋਂ ਇੱਕ ਵਧੀਆ ਡਾਈਟ ਹੈ ਜਿਹੜੀ ਉਹ ਦੇ ਰਹੇ ਹਾਂ। ਅੱਜ ਦਾ ਸਾਡਾ ਮੀਨੂ ਇਹ ਹੈਗਾ। ਸੋ ਅਸੀਂ ਸਾਰਾ ਇਹ ਫ੍ਰੀ ਪ੍ਰੋਵਾਈਡ ਕਰ ਰਹੇ ਹਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਟ ਨਹੀਂ ਮਾਰੀ ਉਹ ਬਹਿ ਜਾਣਾ, ਠੀਕ ਹੈ? ਪ੍ਰੋਬਲਮ ਹੁੰਦੀ ਹੈ, ਬੈਠ ਜਾਓ, ਕੋਈ ਚੱਕਰ ਨਹੀਂ ਹੈਗਾ। ਸੱਟ ਨਹੀਂ ਖਾਣੀ, ਕਿਸੇ ਨੂੰ ਸੁੱਟਣਾ ਨਹੀਂ ਹੈਗਾ। ਧਿਆਨ ਸਾਹਮਣੇ, ਦੌੜਨਾ ਹੈ, ਅੱਗੇ ਨੂੰ ਪੁੱਤ, ਅੱਗੇ ਨੂੰ ਝੁੱਕ ਕੇ ਦੌੜਨਾ ਹੈ, ਪਿੱਛੇ ਨੂੰ ਨਹੀਂ ਦੌੜਨਾ ਹੈ। ਪਿੱਛੇ ਨੂੰ ਦੌੜੋਗੇ ਵਜਨ ਪਿੱਛੇ ਨੂੰ ਹੋਊਗਾ, ਠੀਕ ਹੈ?
ਇੱਕ ਜੇ ਪਿੱਛੇ ਨਹੀਂ ਵੜਨਾ। ਆਹ ਦੇਖ ਯਾਰ, ਉਹ ਤੋਂ ਸਾਲ ਵੀ ਵੱਡਾ ਕੋਈ ਵੀ ਆ, ਉਹਦੀ ਇੱਜ਼ਤ ਕਰਨੀ ਹੈ। ਘਰੇ ਮਾਂ-ਬਾਪ ਦੀ ਇੱਜ਼ਤ ਕਰਿਆ ਕਰੋ, ਉੱਠ ਕੇ ਪੈਰੀ ਹੱਥ ਲਾਇਆ ਕਰੋ ਤੜਕੇ ਮਾਂ-ਬਾਪ ਦੇ, ਰਾਮ ਸਲਾਮ ਕਰਿਆ ਕਰੋ, ਸਤਿ ਸ੍ਰੀ ਅਕਾਲ ਬੁਲਾਇਆ ਕਰੋ। ਪਰਮਾਤਮਾ ਦਾ ਨਾਮ ਹੈ ਇੱਕ ਉਹ। ਤੁਸੀਂ ਇਹ ਨਾ ਸੋਚਿਆ ਕਰੋ ਵੀ ਯਾਰ ਮੈਂ ਤਾਂ ਇਹਦੇ ਨਾਲ ਮੇਰੇ ਤਾਂ ਯਾਰ ਬਣਦੀ ਨਹੀਂ, ਮੈਂ ਇਹਨੂੰ ਇਹ ਤੋਂ ਕੀ ਲੈਣਾ ਯਾਰ, ਠੀਕ ਹੈ। ਇੱਥੇ ਅਸੀਂ ਲੋਕ ਨਾ ਹੀ ਲੜਦੇ ਮਰ ਜਾਂਗੇ ਯਾਰ, ਜ਼ਮੀਨਾਂ ਪਿੱਛੇ, ਪੈਸੇ ਪਿੱਛੇ। ਇੱਥੇ ਕੁਝ ਨਹੀਂ ਹੈਗਾ ਭਰਾਵੋ, ਜ਼ਿੰਦਗੀ ਦਾ ਕਦਮ ਤੇ ਨਹੀਂ ਪਤਾ ਕੀ ਹੋ ਜੇ, ਠੀਕ ਹੈ। ਇਸ ਕਰਕੇ ਗਰਾਊਂਡ 'ਚ ਆਉਣੇ ਹੋ, ਪਿਆਰ ਦੀ ਭਾਵਨਾ ਨਾਲ ਖੇਡਣਾ। ਇੱਥੇ ਕਿਸੇ ਖਿਡਾਰੀ ਦੇ ਸੱਟ ਨਹੀਂ ਮਾਰਨੀ ਕਦੇ ਵੀ ਯਾਰ। ਇਹ ਨਹੀਂ ਸੋਚਣਾ ਵੀ ਇਹ ਮੈਥੋਂ ਅੱਗੇ ਨਿਕਲ ਗਿਆ ਯਾਰ, ਇਹ ਬੰਦਾ ਵਧੀਆ ਕੰਮ ਕਰੀ ਜਾਂਦਾ ਤੇ ਮੈਂ ਤਾਂ ਕੁਝ ਵੀ ਨਹੀਂ ਕਰ ਸਕਦਾ। ਯਾਰ ਜੇ ਤੇਰੇ 'ਚ ਦਮ ਹੈਗਾ ਨਾ, ਪੱਟਾਂ 'ਚ ਜ਼ੋਰ ਹੈਗਾ, ਤਾਂ ਉਹ ਤੋਂ ਅੱਗੇ ਨਿਕਲ ਕੇ ਦਿਖਾ ਦੇ ਬਾਈ, ਠੀਕ ਹੈ। ਸਾਨੂੰ ਬੰਦਿਆਂ ਨੇ ਮਿਹਣੇ ਮਾਰੇ ਹੋਏ ਨੇ। ਤੁਸੀਂ ਕਹੋਗੇ ਵੀ ਪਾੜ ਬਣਾ ਕਰਦਾ, ਛੇ ਸੈਂਟੀਮੀਟਰ ਹਾਈਟ ਵਧਾਈ ਹੋਈ ਆ ਨਾ, ਕੁਲਦੀਪ ਖੜਾ ਪੁੱਛ ਲਓ, ਇੱਕ ਸੈਂਟੀਮੀਟਰ ਹਾਈਟ ਵਧਾ ਕੇ ਦੱਸ ਦਿਓ ਮੈਨੂੰ ਬੰਦਾ।
ਠੀਕ ਹੈ? ਜਦੋਂ ਮੈਨੂੰ ਅਸੀਂ ਜਲੰਧਰ ਭਰਤੀ ਦੇਖਣ ਗਏ ਸੀ ਇਕੱਠੇ, ਇਹ ਬਬਲੀ ਹੋਰੀ ਫਿੱਟ ਹੋ ਗਏ ਸੀ, ਮੈਨੂੰ ਹਾਇਰ ਚੋਂ ਕੱਢਤਾ ਸੀ ਬਾਈ, ਮੈਂ ਰੋਂਦਾ ਸੀਗਾ। ਠੀਕ ਹੈ? ਸੈਂਟਰ 'ਚ ਭਰਤੀ ਦੇਖਣ ਗਿਆ ਸੀ ਮੈਂ, ਚਾਰ ਚਾਲੀ ਦਾ ਸੁਪਰ ਐਕਸੀਲੈਂਟ ਮਾਰਿਆ ਹੋਇਆ ਮੇਰਾ ਉੱਥੇ। ਠੀਕ ਹੈ? ਔਰ ਜਦੋਂ ਮੈਨੂੰ ਹਾਇਰ ਚੋਂ ਕੱਢਦਾ ਸੀ ਨਾ, ਮੈਂ ਰੋਂਦਾ ਸੀ ਬਾਈ, ਯਾਰ ਮੈਂ ਇੱਥੇ ਤਿੰਨ ਦਿਨ ਯਾਰ ਖੱਜਲ ਹੋ ਕੇ ਕਿੱਥੇ ਆ ਗਿਆ ਯਾਰ। ਮੈਂ ਕਹਿੰਦਾ ਸੀ ਮੈਨੂੰ ਕੋਈ ਟ੍ਰੇਡਮੈਨ ਹੀ ਭਰਤੀ ਕਰ ਲੈ ਯਾਰ। ਅਗਰ ਤੁਸੀਂ ਮਿਹਨਤ ਕਰੋਗੇ, ਤੁਹਾਡੀ ਪ੍ਰਮਾਤਮਾ ਬਾਂਹ ਫੜੂਗਾ ਬਾਈ। ਸੂਰਜ ਨੂੰ ਉਠਾਉਣਾ ਸਿੱਖੋ ਬਈ, ਜਦੋਂ ਵੀ ਸੂਰਜ ਨੂੰ ਉਠਾਉਣਾ ਆਇਆ ਸੀ ਨੇ।